ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਸਦਾ ਤੰਦਰੁਸਤ ਰਹੋ, ਫਿੱਟ ਰਹੋ ਤੇ ਵਾਹਿਗੁਰੂ ਤੁਹਾਨੂੰ ਲੰਮੀਆਂ ਲੰਮੀਆਂ ਉਮਰਾਂ ਬਖਸ਼ੇ, ਹੈ ਨਾ? ਤੁਹਾਡੇ ਵੀ ਸੁਪਨੇ ਪੂਰੇ ਹੋਣ ਜੋ ਤੁਸੀਂ ਦਿਲ 'ਚ ਸਜਾਏ ਹੋਏ ਹੈ। ਸੋ ਅੱਜ ਆਪਾਂ ਗੱਲ ਕਰਦੇ ਆਂ ਬੱਚਿਆਂ ਦੀ, ਮਾਂ-ਬਾਪ ਦੀ, ਦੋਨਾਂ ਧਿਰਾਂ ਦੀ ਕਰਦੇ ਆਂ। ਵੇਖੋ, ਜਿਹੜੇ ਜਿਹੜੇ ਮਤਲਬ ਮਾਂ-ਬਾਪ ਹੈ, ਮਾਂ-ਬਾਪ ਬੱਚਿਆਂ ਲਈ ਬਹੁਤ ਕੁਛ ਕਰਦੇ ਆ, ਹੈ ਨਾ? ਜ਼ਿੰਦਗੀ ਦੇ ਸ਼ੌਂਕ ਵੀ ਮਾਰ ਲੈਂਦੇ ਆ, ਸਭ ਕੁਛ ਖਤਮ ਕਰ ਲੈਂਦੇ ਆ, ਖਾਣਾ ਪੀਣਾ ਵੀ ਕੰਟਰੋਲ ਕਰ ਲੈਂਦੇ ਆ, ਪਰ ਉਹ ਬੱਚਿਆਂ ਨੂੰ ਸੁੱਖ ਦੇਣ ਲਈ, ਬੱਚਿਆਂ ਦੇ ਸ਼ੌਂਕ ਪੂਰੇ ਕਰਨ ਲਈ ਬਹੁਤ ਕੁਛ ਕਰਦੇ ਆ। ਆਪਣਾ ਸਾਰਾ ਜ਼ੋਰ ਤਾਣ ਲਾ ਦਿੰਦੇ ਆ ਵੀ ਸਾਡੇ ਬੱਚੇ ਨੂੰ ਸਾਰੀਆਂ ਫੈਸਿਲਿਟੀਆਂ ਮਿਲਣ, ਸਾਡਾ ਬੱਚਾ ਅੱਛੀ ਐਜੂਕੇਸ਼ਨ ਲਵੇ, ਅੱਛਾ ਪੜ੍ਹੇ, ਅੱਛਾ ਹੋਵੇ। ਉਹ ਵੀ ਚਾਹੁੰਦੇ ਹੁੰਦੇ ਵੀ ਅਸੀਂ ਲੋਕਾਂ ਤੋਂ ਵਾਹ ਵਾਹ ਚਾਹੀਏ, ਸਾਡੇ ਬੱਚੇ ਅੱਛੇ ਕੰਮ ਕਰਨ। ਸੋ ਬੱਚਿਆਂ ਦਾ ਫਰਜ਼ ਬਣਦਾ ਆਪਣੇ ਮਾਂ ਪਿਓ ਦੀ ਰੈਪੂਟੇਸ਼ਨ ਨੂੰ ਲੈ ਕੇ ਚੱਲਣ ਅਤੇ ਮਾਂ ਬਾਪ ਦਾ ਖਿਆਲ ਰੱਖਣ ਵੀ ਸਾਡਾ ਮਾਂ ਬਾਪ ਕੌਣ ਆ, ਅਸੀਂ ਕਿੱਥੇ ਰਹਿੰਦੇ ਹਾਂ, ਕੀ ਸਾਡੀ ਰੈਪੂਟੇਸ਼ਨ ਹੈ, ਇਹ ਚੀਜ਼ ਦਾ ਖਿਆਲ ਰੱਖਣ ਬੱਚੇ ਤਾਂ ਸਭ ਤੋਂ ਬੈਸਟ ਹੈ। ਦੇਖੋ ਬੱਚਿਓ, ਤੁਸੀਂ ਜ਼ਿੰਦਗੀ ਦੇ ਤਜਰਬੇ, ਤੁਸੀਂ ਉਹ ਰਾਹ ਨਹੀਂ ਦੇਖੇ ਹੁੰਦੇ ਜੋ ਇੱਕ ਮਾਂ ਬਾਪ ਦੇਖ ਲੈਂਦਾ ਤੁਹਾਨੂੰ ਪਾਲਣ ਦੇ ਚੱਕਰ 'ਚ। ਮਾਂ ਬਾਪ ਨੇ ਜੋ ਦੇਖੇ ਹੁੰਦੇ ਆ ਅਤੇ ਉਹਦੀ ਮਾਂ ਪਿਓ ਦੀ ਹਰ ਇੱਕ ਦੀ ਇਹੀ ਹੁੰਦੀ ਆ ਗੱਲਬਾਤ ਵੀ ਮੇਰਾ ਬੱਚਾ ਚੰਗੀ ਐਜੂਕੇਸ਼ਨ ਲਵੇ, ਚੰਗਾ ਨਿਕਲੇ, ਹੈ ਨਾ? ਪਰ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਬੱਚਿਆਂ ਨੂੰ ਬੇਨਤੀ ਕਰਦੀ ਹਾਂ, ਬੱਚਿਓ, ਤੁਹਾਡਾ ਵੀ ਫਰਜ਼ ਆ ਆਪਣੇ ਮਾਂ ਪਿਓ ਦੀਆਂ ਕਦਰਾਂ ਕਰਨ ਦਾ। ਜੋ ਤੁਹਾਡੇ ਮਾਂ ਬਾਪ ਨੇ ਤੁਹਾਡੇ ਲਈ ਕਰਜ਼ ਕੀਤੇ ਹੁੰਦੇ ਆ, ਕਰਜ਼ ਤੁਹਾਡੇ 'ਤੇ ਚੜ੍ਹਾਏ ਹੁੰਦੇ, ਉਹਨਾਂ ਨੂੰ ਉਤਾਰਨ ਦਾ ਹੱਕ ਤੁਹਾਡਾ ਬਣਦਾ ਹੁੰਦਾ। ਇਹ ਨਹੀਂ ਹੈਗਾ ਵੀ ਤੁਸੀਂ 15-20 ਸਾਲ ਦੇ ਹੋ ਕੇ ਤੁਸੀਂ ਮਰਜ਼ੀ ਦੇ ਮਾਲਕ ਹੋ ਗਏ, ਤੁਸੀਂ ਦੁਨੀਆ ਸਿੱਖ ਕੇ ਮਾਂ ਬਾਪ ਨੂੰ ਤੁਸੀਂ ਪਤਾ ਕੀ ਕਹਿਣਾ, ਤੁਸੀਂ ਅਨਪੜ੍ਹ ਹੋ, ਤੁਸੀਂ ਮੋਟੀ ਮੱਤ ਦੇ, ਤੁਹਾਨੂੰ ਨਹੀਂ ਪਤਾ। ਤੁਸੀਂ ਇੰਨੇ ਵੀ ਪੜ੍ਹੇ ਲਿਖੇ ਨਹੀਂ ਬਣਦੇ, ਚਾਹੇ ਤੁਸੀਂ ਅੱਜ ਕੱਲ੍ਹ ਦੀ PhD ਜੋ ਮਰਜ਼ੀ ਲੈ ਲਓ। ਜੋ ਪੜ੍ਹਾਈਆਂ ਮਾਂ ਬਾਪ ਨੇ ਪੜ੍ਹੀਆਂ ਹੁੰਦੀਆਂ ਨਾ ਤੁਹਾਨੂੰ ਸੁੱਖ ਦੇਣ ਦੇ ਚੱਕਰ 'ਚ, ਉਹ ਪੜ੍ਹਾਈਆਂ ਤੁਸੀਂ ਕਦੇ ਨਹੀਂ ਕਰ ਸਕਦੇ। ਉਹ ਸੰਘਰਸ਼ ਤੁਸੀਂ ਉਦੋਂ ਕਰੋਗੇ ਜਦੋਂ ਤੁਹਾਡੇ ਗਲ 'ਚ ਢੋਲ ਪਿਆ, ਤੁਹਾਨੂੰ ਪਤਾ ਲੱਗਿਆ ਜ਼ਿੰਦਗੀ ਚੀਜ਼ ਕੀ ਹੁੰਦੀ ਹੈ। ਬੱਚਿਓ, ਇੰਨੇ ਨਾ ਇੰਟੈਲੀਜੈਂਟ ਕਹਾਓ ਵੀ ਤੁਸੀਂ ਆਪਣੇ ਮਾਂ ਬਾਪ ਨੂੰ ਕੁਛ ਨਾ ਸਮਝੋ, ਠੀਕ ਹੈ? ਮਾਂ ਬਾਪ ਨੂੰ ਸਾਰਾ ਪਤਾ ਹੁੰਦਾ, ਮਾਂ ਬਾਪ ਤੋਂ ਪਹਿਲਾਂ ਲੋਕਾਂ ਨੂੰ ਪਤਾ ਹੁੰਦਾ ਵੀ ਤੁਸੀਂ ਕੀ ਕਰਦੇ ਹੋ, ਕੀ ਨਹੀਂ ਕਰਦੇ। ਸੋ ਆਪਣੇ ਮਾਂ ਬਾਪ ਦੀ ਰੈਪੂਟੇਸ਼ਨ ਦਾ ਖਿਆਲ ਰੱਖਿਆ ਕਰੋ। ਵਿਆਹ ਵੀ ਤੁਹਾਡੇ ਹੋ ਜਾਣੇ ਆ, ਸਭ ਕੁਛ ਤੁਹਾਨੂੰ ਮਿਲ ਜਾਣਾ, ਪਰ ਤੁਹਾਡੀਆਂ ਛੋਟੀਆਂ ਛੋਟੀਆਂ ਗਲਤੀਆਂ ਕਰਕੇ ਤੁਹਾਡੀ ਲਾਈਫ ਬਰਬਾਦ ਵੀ ਹੋ ਸਕਦੀ ਹੈ। ਦੇਖੋ, ਜਿਹੜੀ ਇੱਜ਼ਤ ਤੁਹਾਨੂੰ ਮਾਂ ਬਾਪ ਦੇ ਨਾਲ ਮਿਲੂਗੀ, ਉਹ ਬੇਗਾਨਿਆਂ ਦੇ ਨਾਲ ਕਦੇ ਨਹੀਂ ਮਿਲਦੀ ਗੀ, ਠੀਕ ਹੈ? ਤੁਸੀਂ ਕਿਤੇ ਚੱਲ ਜਾਓ, ਕੋਈ ਦੋ ਬੱਚੇ ਆ, ਇੱਕ ਬੱਚਾ ਆਪਣੇ ਮਾਂ ਬਾਪ ਨਾਲ ਕਿਸੇ ਰੈਸਟੋਰੈਂਟ 'ਚ ਜਾ ਰਿਹਾ ਤਾਂ ਲੋਕ ਉਹਨੂੰ ਬੜੀ ਇੱਜ਼ਤ ਦੀ ਨਿਗਾਹ ਨਾਲ ਦੇਖਦੇ ਆ। ਲੋਕ ਕਹਿੰਦੇ ਵੀ ਕਿੰਨਾ ਸਮਝਦਾਰ ਬੱਚਾ ਹੈ ਨਾ, ਵੀ ਆਪਣੇ ਮਾਂ ਬਾਪ ਨੂੰ ਵੀ ਰੈਸਟੋਰੈਂਟ ਲੈ ਕੇ ਆਇਆ, ਆਪ ਵੀ ਆਇਆ, ਖਾ ਰਹੇ ਆ, ਹੈ ਨਾ? ਕਿੱਥੇ ਤੁਸੀਂ ਚਾਹੇ ਤੁਸੀਂ ਫਰੈਂਡਲੀ ਬੈਠੇ ਹੋ, ਹੈ ਨਾ, ਕਿਵੇਂ ਵੀ ਬੈਠੇ ਹੋ, ਲੋਕਾਂ ਨੇ ਤੁਹਾਨੂੰ ਗੈਸ ਕਰਨਾ ਵੀ ਇਹ ਫਰੈਂਡ ਹੈ ਜਾਂ ਕਿਵੇਂ ਹੈ ਕਿਵੇਂ। ਲੋਕ ਝਾਕਦੇ ਆ, ਆਪਾਂ ਨੂੰ ਸਾਰਿਆਂ ਨੂੰ ਪਤਾ, ਤੁਸੀਂ ਮੰਨੋ ਨਾ ਮੰਨੋ, ਚਾਹੇ ਤੁਸੀਂ ਮਹਿੰਗੇ ਹੋਟਲਾਂ 'ਚ ਬੈਠੇ ਹੋ, ਚਾਹੇ ਤੁਸੀਂ ਸਸਤਿਆਂ 'ਚ ਬੈਠੇ ਹੋ, ਲੋਕਾਂ ਨੇ ਤੁਹਾਨੂੰ ਦੇਖਣਾ ਹੀ ਦੇਖਣਾ ਵੀ ਇਹ ਕੌਣ ਆ। ਕਿਉਂਕਿ ਸਾਰੇ ਲੋਕਾਂ ਦੇ ਵੀ ਨਹੀਂ, ਬੱਚਿਆਂ ਨੂੰ ਥੋੜ੍ਹੀ ਨੌਲੇਜ ਘੱਟ ਹੈ। ਵਿੱਚ ਤਾਂ ਬਹੁਤ ਸਮਝਦਾਰ ਬੱਚੇ, ਵਿੱਚ ਤਾਂ ਇੰਨੇ ਸਮਝਦਾਰ ਬੱਚੇ ਆ ਵੀ ਉਹਨਾਂ ਦੀਆਂ ਲੋਕ ਸੌਹਾਂ ਖਾ ਜਾਂਦੇ ਵੀ ਉਹ ਇਹੋ ਜਿਹੇ ਬੱਚੇ ਆ, ਹੈ ਨਾ। ਵਿੱਚ ਬੱਚਿਆਂ ਨੂੰ ਨੌਲੇਜ ਨਹੀਂ ਹੁੰਦੀ ਦੁਨੀਆਂਦਾਰੀ ਦੀ, ਦੁਨੀਆਂਦਾਰੀ ਸਮਝਣ ਦੀ ਬਜਾਏ ਉਹ ਆਪਣੇ ਆਪ ਨੂੰ ਸਮਝਦਾਰ ਸਮਝਣ ਲੱਗ ਜਾਂਦੇ ਆ।
ਤੁਸੀਂ ਮਾਂ ਬਾਪ ਨੂੰ ਦੁੱਖ ਦੇ ਕੇ ਕਦੇ ਸੁੱਖ ਨਹੀਂ ਪਾ ਸਕਦੇ, ਮੈਥੋਂ ਲਿਖਾ ਲਿਓ, ਮੈਂ ਲਿਖ ਕੇ ਦਊਂਗੀ। ਜੋ ਬੱਚਾ ਆਪਣੇ ਮਾਂ ਬਾਪ ਨੂੰ ਦੁੱਖ ਦਿੰਦਾ, ਦੁਖੀ ਕਰਦਾ, ਆਪਦੇ ਮਾਂ ਪਿਓ ਦੀ ਇੱਜ਼ਤ ਨਹੀਂ ਕਰਦਾ, ਮਾਂ ਪਿਓ ਨੂੰ ਲੋਕਾਂ ਮੂਹਰੇ ਝੁਕਣ ਲਈ ਮਜਬੂਰ ਕਰਦਾ, ਉਹ ਬੱਚਾ ਕਦੇ ਸੁੱਖ ਨਹੀਂ ਪਾ ਸਕਦਾ। ਮੈਂ ਗਰੰਟੀ ਲਿਖ ਕੇ ਦਊਂਗੀ, ਤੇ ਨਾ ਕੋਈ ਸੁੱਖ ਪਾਵੇ, ਠੀਕ ਹੈ। ਤੁਹਾਡਾ ਫਰਜ਼ ਆ ਆਪਣੇ ਮਾਂ ਬਾਪ ਦੀ ਮਰਜ਼ੀ ਨਾਲ ਚੱਲਣਾ। ਮਾਂ ਪਿਓ ਨੂੰ ਤੁਹਾਡਾ ਪਤਾ ਹੋਣਾ ਚਾਹੀਦਾ ਤੁਸੀਂ ਕੀ ਕਰਦੇ ਹੋ। ਤੁਸੀਂ ਮਾਂ ਬਾਪ ਨੂੰ ਕਦੇ ਬੇਵਕੂਫ ਨਹੀਂ ਬਣਾ ਸਕਦੇ, ਠੀਕ ਆ। ਤੁਹਾਡੇ ਮਾਂ ਬਾਪ ਦਾ ਤੁਹਾਡੇ 'ਤੇ ਅਟੁੱਟ ਵਿਸ਼ਵਾਸ ਹੁੰਦਾ, ਤੁਹਾਡੇ ਮਾਂ ਬਾਪ ਤੁਹਾਡੇ 'ਤੇ ਵਿਸ਼ਵਾਸ ਕਰਦੇ ਆ ਵੀ ਸਾਡਾ ਬੱਚਾ ਠੀਕ ਹੈ, ਤੇ ਤੁਸੀਂ ਉਹਦੇ ਮਾਂ ਬਾਪ ਦੇ ਜੇ ਅਰਮਾਨਾਂ ਨਾਲ ਖੇਡੋਗੇ ਤਾਂ ਐਡੇ ਵੱਡੇ ਤੁਸੀਂ ਪਾਪੀ ਹੋ ਨਹੀਂ ਸਕਦੇ। ਉਹ ਪਾਪ ਤੁਸੀਂ ਕਦੇ ਸਾਰੀ ਜ਼ਿੰਦਗੀ ਨਹੀਂ ਧੋ ਸਕਦੇ ਜੋ ਆਪਣੇ ਮਾਂ ਬਾਪ ਨਾਲ ਦਗਾ ਕਰਦੇ ਆ, ਧੋਖਾ ਕਰਦੇ ਆ, ਨਾ। ਉਹ ਵਿਚਾਰੇ ਬੇਫਿਕਰ ਹੋ ਕੇ ਘਰੇ ਮਿਹਨਤਾਂ ਕਰੀ ਜਾਂਦੇ ਆ, ਮਜ਼ਦੂਰੀਆਂ ਕਰੀ ਜਾਂਦੇ ਆ ਵੀ ਸਾਡਾ ਬੱਚਾ ਕੁਛ ਬਣ ਜੇ, ਕਾਮਯਾਬ ਬਣ ਜੇ, ਪਰ ਤੁਹਾਡੇ ਕੰਨ 'ਤੇ ਜੂੰ ਨਹੀਂ ਸਰਕਦੀ। ਤੁਹਾਨੂੰ ਲੱਗਦਾ ਤੁਹਾਡੀ ਜ਼ਿੰਦਗੀ, ਤੁਹਾਡੀ ਦੁਨੀਆ ਪਿਆਰੀ ਹੈ, ਠੀਕ ਹੈ। ਸੋ ਇਹ ਗੱਲਾਂ ਨਾ ਕਰਿਆ ਕਰੋ। ਮਾਂ ਬਾਪ ਦੇ ਨਾਲ ਰਲ ਕੇ ਚੱਲੋਗੇ ਤੇ ਬਹੁਤ ਕੁਛ ਖੱਟ ਲਓਗੇ। ਜੋ ਬੱਚਾ ਆਪਣੇ ਮਾਂ ਬਾਪ ਦੀ ਨਹੀਂ ਮੰਨਦਾ, ਉਹਦਾ ਮੂਹਰਲਾ ਵੀ ਕੋਈ ਇੱਜ਼ਤ ਨਹੀਂ ਕਰਦਾ। ਦਿਨ ਪੈ ਕੇ ਉਹਨੂੰ ਮਿਹਣੇ ਮਿਲਦੇ ਆ ਵੀ ਤੂੰ ਤਾਂ ਆਪਦੇ ਮਾਂ ਬਾਪ ਦਾ ਨਹੀਂ ਹੋਇਆ, ਮੇਰਾ ਕਿੱਥੋਂ ਹੋ ਜਾਏਗਾ। ਹਰ ਇੱਕ ਇੱਥੇ ਰਿਸ਼ਤੇ 'ਚ ਮਿਹਣੇ ਮਿਲਦੇ ਆ, ਠੀਕ ਹੈ। ਤੁਹਾਡੀ ਰਿਸਪੋਂਸੀਬਿਲਿਟੀ ਆ, ਤੁਹਾਡਾ ਮਾਂ ਬਾਪ ਤੁਹਾਨੂੰ ਮਿਹਨਤ ਕਰਕੇ ਪੜ੍ਹਾ ਰਿਹਾ, ਤੁਸੀਂ ਪੜ੍ਹ ਕੇ ਉਹਦਾ ਨਾਮ ਰੌਸ਼ਨ ਕਰਨਾ। ਨਾਮ ਰੌਸ਼ਨ ਕਰਕੇ ਤੁਸੀਂ ਆਪਦੇ ਸਟੈਂਡ ਲੈਣੇ ਆ। ਸਟੈਂਡ ਲੈ ਕੇ ਫਿਰ ਤੁਸੀਂ ਵਿਆਹ ਦੇ ਫੈਸਲੇ ਕਰਨ ਯੋਗ ਹੋ ਜਾਂਦੇ ਹੋ। ਫਿਰ ਤੁਸੀਂ ਆਪਣਾ ਫੈਸਲਾ ਲੈਣ ਦੇ ਹੱਕਦਾਰ ਹੋ। ਆਪਣੇ ਮਾਂ ਬਾਪ ਨੂੰ ਬੜਾ ਫਰੈਂਡਲੀ ਦੱਸੋ ਵੀ ਸਾਨੂੰ ਇਹੋ ਜਿਹਾ ਜੀਵਨ ਪਾਰਟਨਰ ਚਾਹੀਦਾ ਜੀ, ਅਸੀਂ ਇੱਥੇ ਰਹਿਣਾ ਪਸੰਦ ਕਰਦੇ ਹਾਂ, ਅਸੀਂ ਇੱਥੇ ਸਾਡਾ ਵਿਆਹ ਕਰਿਓ, ਇੱਥੇ ਆਹ ਫੈਸਿਲਿਟੀਆਂ ਹੋਣ, ਬਸ that's it, ਖਤਮ, ਠੀਕ ਹੈ। ਜਦੋਂ ਤੁਸੀਂ ਸੋਚਦੇ ਹੋ ਵੀ ਅਸੀਂ ਪੜ੍ਹਨਾ ਪੜ੍ਹਾਉਣਾ ਤਾਂ ਦੂਰ ਗਿਆ, ਵੀ ਸਾਨੂੰ ਸਾਡਾ ਕੌਣ, ਸਾਡਾ ਅਸੀਂ, ਸਭ ਤੋਂ ਵੱਡੀ ਗਲਤੀ ਤੁਸੀਂ ਕੀ ਕਰਦੇ ਹੋ ਬੱਚਿਓ, ਤੁਸੀਂ ਆਪਣੇ ਆਪ 'ਚ ਬਾਹਲੇ ਚਲਾਕ ਹੋਣ ਲੱਗ ਜਾਂਦੇ ਹੋ। ਤੁਹਾਨੂੰ ਲੱਗਦਾ ਵੀ ਸਾਡਾ ਕਿਸੇ ਨੂੰ ਪਤਾ ਨਹੀਂ ਹੈਗਾ, ਪਰ ਪੁੱਤ ਤੁਹਾਨੂੰ ਨਹੀਂ ਪਤਾ। ਸਭ ਨਾਲੋਂ ਪਤਾ ਤੁਹਾਡਾ ਲੋਕਾਂ ਨੂੰ ਜ਼ਿਆਦਾ ਹੁੰਦਾ, ਤੁਹਾਨੂੰ ਵੀ ਨਹੀਂ ਓਨਾ ਪਤਾ ਹੁੰਦਾ ਤੁਹਾਡੇ ਬਾਰੇ ਜਿੰਨਾ ਲੋਕ ਜਾਣਦੇ ਹੁੰਦੇ ਆ। ਤੇ ਦੱਸੋ ਉਸ ਮਾਂ ਬਾਪ 'ਤੇ ਕੀ ਗੁਜ਼ਰਦੀ ਹੈ ਜਦੋਂ ਉਹਨਾਂ ਨੂੰ ਕੋਈ ਥਰਡ ਪਰਸਨ ਆ ਕੇ ਗੱਲ ਕਹਿ ਦਿੰਦਾ ਵੀ ਤੁਹਾਡਾ ਬੱਚਾ ਐਵੇਂ ਆ, ਠੀਕ ਹੈ। ਸੋ ਥੋੜ੍ਹਾ ਜਿਹਾ ਸਮਝਦਾਰ ਆ। ਮੈਂ ਨਹੀਂ ਕਹਿੰਦੀ ਵੀ ਮਰਜ਼ੀ ਨਾਲ ਵਿਆਹ ਕਰਾਉਣੇ ਮਾੜੇ ਆ ਜਾਂ ਐ ਮਾੜੇ ਆ, ਉਹਨਾਂ ਚੀਜ਼ਾਂ 'ਤੇ ਮੈਂ ਕੋਈ ਟਿੱਪਣੀ ਨਹੀਂ ਕਰਦੀ। ਮੈਂ ਟਿੱਪਣੀ ਕਰਦੀ ਹਾਂ ਇਸ ਚੀਜ਼ 'ਤੇ ਵੀ ਜਦੋਂ ਤੁਹਾਡੀ ਪੜ੍ਹਨ ਦੀ ਉਮਰ ਹੁੰਦੀ ਤਾਂ ਤੁਸੀਂ ਪਲੀਜ਼ ਪੜ੍ਹਨਾ, ਓਨਲੀ ਪੜ੍ਹਨਾ। ਪੜ੍ਹਨਾ ਕੀ ਆ, ਤੁਸੀਂ ਮਾਂ ਬਾਪ ਦਾ ਤਾਂ ਛੱਡੋ, ਤੁਸੀਂ ਆਪਣਾ ਪਹਿਲਾਂ ਸਟੈਂਡ ਬਣਾਓ, ਆਪਣੀ ਜਗ੍ਹਾ 'ਤੇ ਖੜ੍ਹੇ ਹੋ ਜਾਓ, ਵੀ ਕੁਛ ਕਰਨ ਜੋਗਰੇ ਹੋ ਜਾਓ। ਜਦੋਂ ਤੁਸੀਂ ਆਪਣੀ ਇਨਕਮ ਆਪ ਕਮਾਉਣ ਲੱਗ ਜਾਓਗੇ, ਫਿਰ ਤੁਹਾਨੂੰ ਵਿਆਹ ਕਰਾਉਣ ਦਾ ਪੂਰਾ ਹੱਕ ਹੈ। ਹੱਕ ਕਦੋਂ? ਤੁਹਾਡੀ ਫੈਮਿਲੀ ਦੇ ਨਾਲ। ਦੇਖ, ਜੋ ਰਿਸਪੈਕਟ ਤੁਹਾਨੂੰ ਤੁਹਾਡੀ ਫੈਮਿਲੀ ਦੇ ਨਾਲ ਮਿਲੂਗੀ, ਇਕੱਲਿਆਂ ਨੂੰ ਕਦੇ ਨਹੀਂ ਮਿਲਦੀ। ਸਾਲ 6 ਮਹੀਨਿਆਂ ਦੇ ਵਿੱਚ ਉਹ ਪਿਆਰ ਪੂਰ ਸਭ ਦਿਮਾਗ 'ਚੋਂ ਉਤਰ ਜਾਂਦੇ ਆ, ਛਿੱਤਰੋ ਛਿੱਤਰੀ, ਮਿਹਣੋ ਮਿਹਣੀ, ਫਿਰ ਅਗਲੇ ਮਿਹਣਾ ਦਿੰਦੇ। ਮੇਰੇ ਕੋਲੇ ਬਹੁਤ ਇਹੋ ਜਿਹੀਆਂ ਕੁੜੀਆਂ ਦੇ ਫੋਨ ਆਏ ਆ ਜਿਨ੍ਹਾਂ ਨੇ ਲਵ ਮੈਰਿਜ ਕਰਵਾਈ ਹੈ, ਤੇ ਉਹ ਬਾਅਦ 'ਚ ਭਈ ਅਗਲਾ ਬਦਲ ਜਾਂਦਾ, ਅਗਲਾ ਕਹਿੰਦਾ ਤੂੰ ਤਾਂ ਆਪਦੇ ਮਾਂ ਬਾਪ ਦੀ ਨਹੀਂ ਬਣੀ, ਮੇਰੀ ਕਿੱਥੋਂ ਬਣ ਜਾਏਗੀ। ਦੇਖੋ, ਤੁਹਾਡਾ ਅਗਲੇ ਜ਼ਮਾਨੇ ਦੇ ਵਿੱਚ ਲੋਕਾਂ ਦੇ ਰਿਸ਼ਤੇ ਪਾਕ ਪਵਿੱਤਰ ਹੁੰਦੇ ਸੀ। ਕਿਉਂ? ਕਿਉਂਕਿ ਲੋਕ ਰਿਸ਼ਤੇ ਕਰਦੇ ਸੀ, ਸੋਚ ਸਮਝ ਕੇ ਕਰਦੇ ਸੀ, ਮਾਂ ਬਾਪ ਦੇ ਨਾਲ ਕਰਦੇ ਸੀ, ਕਦੇ ਤਲਾਕ ਨਹੀਂ ਸੀ ਹੋਏ। ਹੁਣ ਤਲਾਕ ਤਾਂ ਮਜ਼ਾਕ ਹੀ ਬਣ ਚੁੱਕਿਆ।
2 ਮਹੀਨੇ ਨਹੀਂ ਵਿਆਹ ਨੂੰ ਪੈਂਦੇ, ਪਹਿਲਾਂ ਟੈਂ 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 ਹੋਣੀ ਸ਼ੁਰੂ ਹੋ ਜਾਂਦੀ ਹੈ। ਐਡੇ ਤੁਸੀਂ ਕਰਮ ਵਾਲੇ ਨਹੀਂ ਹੈਗੇ ਵੀ ਤੁਹਾਡੇ ਕੋਈ ਪੈਰ ਪੂਜੂਗਾ। ਐਡੀ ਤੁਹਾਡੇ 'ਚ ਕੋਈ ਖਾਸ ਗੱਲ ਨਹੀਂ। ਠੀਕ ਹੈ ਵੀ ਜਦੋਂ ਕੋਈ ਤੁਹਾਡੇ ਨਾਲ ਰਲ ਮਿਲ ਜਾਂਦਾ, ਉਹਨੇ ਤੁਹਾਨੂੰ ਮਿੱਠੀਆਂ ਗੱਲਾਂ 'ਚ ਵੀ ਲੈ ਲੈਣਾ, ਉਹਨੇ ਤੁਹਾਡੇ ਕੋਲੇ ਬੜੇ ਬੜੇ ਗੱਪ ਵੀ ਮਾਰਨੇ, ਤੁਹਾਨੂੰ ਸੁਪਨੇ ਵੀ ਦਿਖਾਉਣੇ, ਬਟ ਸੁਪਨੇ ਇੰਨੇ ਆਸਾਨ ਨਹੀਂ ਹੁੰਦੇ ਪੂਰੇ ਕਰਨੇ। ਬੂਥ ਲੱਗ ਜਾਂਦੀ ਇੱਥੇ 50-50 ਕਿੱਲੇ ਵਾਲਿਆਂ ਦੀ ਵੀ। ਸੁਪਨੇ ਪੂਰੇ ਕਰਨੇ ਸੌਖੇ ਨਹੀਂ ਹੁੰਦੇ। ਤੁਸੀਂ ਮਿੱਠੀਆਂ ਗੱਲਾਂ 'ਚ ਆ ਜਾਂਦੇ ਹੋ। ਉਹ ਕਹਿੰਦੇ ਨਹੀਂ ਹੁੰਦੇ ਵੀ ਕੋਈ ਵੀ ਚੀਜ਼ ਹੈ ਆਪਾਂ ਖਾਂਦੇ ਹਾਂ ਨਾ, ਅਤੇ ਜਦੋਂ ਕੋਈ ਆਪਾਂ ਨੂੰ ਉਹ ਖਾਣ ਦੇ ਮਿਹਣੇ ਦਿੰਦਾ ਤਾਂ ਫਿਰ ਉਹ ਗਲ 'ਚ ਅੜ ਅੜ ਨਿਕਲਦੀ ਹੈ। ਇੰਨੇ ਕਲੈਵਰ ਨਾ ਬਣਿਆ ਕਰੋ, ਆਪਣੇ ਮਾਂ ਬਾਪ ਨੂੰ ਬੇਵਕੂਫ ਨਾ ਸਮਝਿਆ ਕਰੋ। ਦੁਨੀਆ ਤੁਹਾਨੂੰ ਦੇਖ ਰਹੀ ਹੁੰਦੀ ਹੈ, ਦੁਨੀਆ ਨੂੰ ਸਾਰਾ ਪਤਾ ਹੁੰਦਾ ਤੁਸੀਂ ਕਿੰਨੇ ਪਾਣੀ 'ਚ ਹੁੰਦੇ ਹੋ। ਤੁਹਾਨੂੰ ਲੱਗਦਾ ਤੁਹਾਡਾ ਸਟੈਂਡ ਹੈ, ਤੁਸੀਂ ਇਸ ਭੁਲੇਖੇ 'ਚ ਹੀ ਫਿਰਦੇ ਰਹਿੰਦੇ ਹੋ ਵੀ ਸਾਡੇ ਵਰਗਾ ਤਾਂ ਕੋਈ ਹੈ ਹੀ ਨਹੀਂ। ਚਾਹੇ ਕਿਸੇ ਨੂੰ ਮੇਰੀਆਂ ਗੱਲਾਂ ਬੁਰੀਆਂ ਲੱਗਣ, ਚੰਗੀਆਂ ਲੱਗਣ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਬੱਚੇ ਮੇਰੇ ਵੀ ਹੈ, ਮੇਰੇ ਦੋ ਬੱਚੇ ਆ, ਦੋਨੇ ਫਰੈਂਡਾਂ ਵਾਂਗੂ ਰਹਿੰਦੇ ਆ ਮੇਰੇ ਨਾਲ, ਹਰ ਇੱਕ ਗੱਲ ਸ਼ੇਅਰ ਕਰ ਦਿੰਦੇ ਆ। ਹੋਰ ਤਾਂ ਗੱਲ ਉਹਨਾਂ ਨੇ ਕੀ ਲੁਕਾਉਣੀ ਆ ਵਿਚਾਰਿਆਂ ਨੇ, ਉਹ ਜੇ ਕੋਈ ਬਰਗਰ ਖਾ ਲੈਣ, ਉਹ ਵੀ ਮੇਰੇ ਨਾਲ ਸ਼ੇਅਰ ਕਰਦੇ ਆ। ਨਾਲੇ ਮੈਂ ਕਦੇ ਕਿਹਾ ਨਹੀਂ ਅਸੀਂ ਮੰਮਾ ਅੱਜ ਬਰਗਰ ਖਾਧਾ, ਅਸੀਂ ਮੰਮਾ ਅੱਜ ਆਹ ਖਾਧਾ, ਮੈਨੂੰ ਖੁਸ਼ੀ ਹੁੰਦੀ ਆ। ਅਤੇ ਮੈਂ ਉਹਨਾਂ 'ਤੇ ਕਦੇ ਮਾਂ ਹੋਣ ਦਾ ਹੱਕ ਨਹੀਂ ਜਤਾਇਆ। ਸਿਰਫ ਇੱਕ ਹੀ ਗੱਲ ਕਹਿਣੀ ਨਹੀਂ ਵੀ ਬੇਟੇ, ਵਿਆਹ ਕਰਾਉਣ ਵਾਸਤੇ ਸਾਰੀ ਜ਼ਿੰਦਗੀ ਪਈ ਆ, ਪਹਿਲਾਂ ਆਪਣਾ ਸਟੈਂਡ 'ਤੇ ਖੜ੍ਹੇ ਹੋ ਜਾਓ, ਦੋਨੇ ਕੁਛ ਬਣ ਜਾਓ। ਜਿਹੋ ਜਿਹਾ ਤੁਹਾਨੂੰ ਥਾਂ ਚਾਹੀਦਾ ਹੁੰਦਾ, ਜਿਹੋ ਜਿਹਾ ਮੁੰਡਾ ਕਹੋਗੇ, ਜਿਹੋ ਜਿਹੀ ਕੁੜੀ ਕਹੋਗੇ, ਤੁਹਾਨੂੰ ਉਹ ਪੂਰੀ ਖੁੱਲ੍ਹੀ ਛੁੱਟੀ ਦਿੱਤੀ ਜਾਊਗੀ। ਤੁਸੀਂ ਉੱਥੇ ਵੀ ਉੱਧਰੋਂ ਉੱਧਰ ਹੀ ਤੁਰੇ ਫਿਰਦੇ ਹੋ, ਠੀਕ ਹੈ। ਹੁਣ ਆਪਾਂ ਪੰਜਾਬ 'ਚ ਰਹਿੰਦੇ ਹਾਂ, ਆਪਾਂ ਅੰਗਰੇਜ਼ਾਂ 'ਚ ਤਾਂ ਰਹਿੰਦੇ ਨਹੀਂ ਵੀਰੇ, ਬਾਹਰਲੇ ਦੇਸ਼ਾਂ 'ਚ ਤਾਂ ਰਹਿੰਦੇ ਨਹੀਂ ਵੀ ਆਪਣੇ ਇੱਥੇ ਪਰਖ ਨਹੀਂ ਪੈਂਦੀ। ਆਪਾਂ ਇੰਡੀਆ 'ਚ ਰਹਿੰਦੇ ਹਾਂ ਵੀਰੇ, ਪੰਜਾਬ 'ਚ ਰਹਿੰਦੇ ਹਾਂ, ਪੰਜਾਬ 'ਚ ਇਹਨਾਂ ਚੀਜ਼ਾਂ ਦੀ ਪਰਖ ਪੈਂਦੀ ਹੈ। ਬਾਹਰ ਚੱਲ ਜਾਓ, ਉੱਥੇ ਕੋਈ ਤੁਹਾਡੀ ਜਾਤ ਨਹੀਂ ਪੁੱਛੂਗਾ। ਜਿੱਥੇ ਤੁਸੀਂ ਮਰਜ਼ੀ ਵਿਆਹ ਕਰਾ ਸਕਦੇ ਹੋ, ਉੱਥੇ ਜਾਤ ਪਾਤ ਹੀ ਹੈ ਨਹੀਂ। ਸਿੱਧੀ ਗੱਲ ਆ ਵੀ ਖਤਮ ਕਰੀ ਹੋਈ ਆ ਲੋਕਾਂ ਨੇ, ਆਪਣੇ ਹੈਗੀ ਆ। ਉਹਦੇ ਹਿਸਾਬ ਨਾਲ ਫਿਰ ਆਪਾਂ ਨੂੰ ਚੱਲਣਾ ਪੈਂਦਾ। ਹੁਣ ਆਪਾਂ ਦੁਨੀਆ ਤੋਂ ਵੱਖ ਹੋ ਕੇ ਤਾਂ ਚੱਲ ਨਹੀਂ ਸਕਦੇ ਨਾ, ਦੁਨੀਆ ਤੋਂ ਨਵਾਂ ਰਿਵਾਜ ਤਾਂ ਆਪਾਂ ਤੋਰ ਨਹੀਂ ਸਕਦੇ। ਫਿਰ ਦੁਨੀਆ ਤੋਂ ਆਪਾਂ ਆਪਣੇ ਫਿਰ ਆਪਾਂ ਜਦੋਂ ਕਰ ਲੈਂਦੇ ਹਾਂ, ਫਿਰ ਆਪਾਂ ਤੋਂ ਦੁਨੀਆ ਦੇ ਮਿਹਣੇ ਤਾਨੇ ਨਹੀਂ ਝੱਲੇ ਜਾਂਦੇ। ਫਿਰ ਦੁਨੀਆ ਆਪਾਂ ਨੂੰ ਟੋਕਦੀ ਹੈ, ਫਲਾਣੇ ਨੇ ਤਾਂ ਐਂ ਕਰਤਾ, ਧਮਕੇ ਨੇ ਤਾਂ ਐਂ ਕਰਤਾ, ਉਹਨੂੰ ਤਾਂ ਅਕਲ ਨਹੀਂ ਸੀ। ਫਿਰ ਉਹ ਸਾਰੀ ਜ਼ਿੰਦਗੀ ਚੀਜ਼ਾਂ ਸੁਣਨੀਆਂ ਪੈਂਦੀਆਂ। ਇਹ ਤੋਂ ਚੰਗਾ ਵੀ ਫੈਸਲਾ ਹੀ ਸੋਚ ਸਮਝ ਕੇ ਲੈ ਲਓ। ਸਭ ਤੋਂ ਪਹਿਲਾਂ ਬੱਚੇ ਦਾ ਫਰਜ਼ ਬਣਦਾ ਆਪਣੇ ਮਾਂ ਬਾਪ ਨੂੰ ਫਰੈਂਡ ਬਣਾ ਕੇ ਰੱਖੇ, ਆਪਣੇ ਮਾਂ ਬਾਪ ਦੀ ਆਗਿਆ 'ਚ ਰਹੇ। ਦੂਜਾ ਬੱਚੇ ਦਾ ਫਰਜ਼ ਬਣਦਾ ਹੁੰਦਾ, ਉਹਨੂੰ ਪੜ੍ਹਨ ਲਈ ਤੋਰਿਆ ਜਾਂਦਾ, ਉਹ ਪੜ੍ਹ ਕੇ ਆਪਦੇ ਮਾਂ ਬਾਪ ਦਾ ਰੌਸ਼ਨ ਕਰੇ ਨਾਮ। ਜਦੋਂ ਪੈਰਾਂ 'ਤੇ ਖੜ੍ਹ ਜਾਂਦਾ, ਫੁੱਲ ਪੜ੍ਹ ਜਾਂਦਾ, ਉਦੋਂ ਬਾਅਦ ਉਹਨੂੰ ਵਿਆਹ ਦਾ ਫੈਸਲਾ ਲੈਣ ਦਾ ਫੁੱਲ ਹੱਕ ਆ। ਉਹ ਆਪਦੇ ਮਾਂ ਬਾਪ ਨਾਲ ਸਿੱਧੀ ਗੱਲ ਕਰ ਸਕਦਾ ਵੀ ਪਾਪਾ, ਮੰਮੀ, ਵੀ ਮੈਂ ਇਹੋ ਜਿਹੀ ਜਗ੍ਹਾ 'ਤੇ ਵਿਆਹ ਕਰਾਉਣਾ, ਮੈਨੂੰ ਆਹ ਚੀਜ਼ਾਂ ਚਾਹੀਦੀਆਂ। ਮਾਂ ਬਾਪ ਐਡਾ ਪਾਗਲ ਨਹੀਂ ਹੁੰਦਾ ਜਿਹੜਾ ਤੁਹਾਡੀ ਮਰਜ਼ੀ ਤੋਂ ਖਿਲਾਫ ਚੱਲੂਗਾ। ਮਾਂ ਬਾਪ ਨੂੰ ਸਭ ਪਤਾ ਹੁੰਦਾ ਵੀ ਮੇਰਾ ਬੱਚਾ ਕੀ ਚਾਹੁੰਦਾ। ਠੀਕ ਆ, ਕਈ ਮਾਂ ਬਾਪ ਮਜਬੂਰੀਆਂ 'ਚ ਚੁੱਪ ਹੁੰਦੇ ਆ, ਪਰ ਪਤਾ ਉਹਨਾਂ ਨੂੰ ਸਾਰਾ ਹੁੰਦਾ। ਸੋ ਆਪਣੇ ਮਾਂ ਬਾਪ ਦੀ ਮਜਬੂਰੀ ਨਾ ਚੱਕਿਆ ਕਰੋ। ਮੈਂ ਮਾਂ ਬਾਪ ਨੂੰ ਵੀ ਕਹਿਣੀ ਆ ਵੀ ਤੁਸੀਂ ਆਪਣੇ ਬੱਚੇ 'ਤੇ ਕਦੇ ਮਾਂ ਬਾਪ ਹੋਣ ਦਾ ਰੋਹਬ ਨਾ ਮਾਰੋ, ਹੱਕ ਨਾ ਜਤਾਓ। ਬੱਚੇ ਨੂੰ ਬਹਿ ਕੇ ਸਮਝਾਓ ਵੀ ਬੇਟੇ, ਆਪਣੀ ਔਕਾਤ ਹੈ, ਆਪਾਂ ਇੰਨੇ ਜੋਗੇ ਹਾਂ, ਆਪਾਂ ਆਹ ਕਰ ਸਕਦੇ ਹਾਂ।
ਸਮਝ ਰਹੇ ਹੋ ਤੁਸੀਂ ਮੇਰੀਆਂ ਭਾਵਨਾ? ਆਪਾਂ ਬਾਹਰਲੇ ਦੇਸ਼ 'ਚ ਵੀਰੇ ਨਹੀਂ ਰਹਿੰਦੇ, ਆਪਾਂ ਇੰਡੀਆ 'ਚ ਰਹਿੰਦੇ ਹਾਂ। ਇੰਡੀਆ 'ਚ ਆਪਾਂ ਨੂੰ ਜਿਹੜੇ ਰੂਲ ਆ ਉਹ ਫਾਲੋ ਕਰਨੇ ਪੈਂਦੇ ਆ। ਆਪਾਂ ਨਵੀਂ ਦੁਨੀਆ ਨਹੀਂ ਬਣਾ ਸਕਦੇ, ਗੱਲ 100% ਸੱਚ ਹੈ। ਵਿਆਹ ਦੁਨੀਆ ਦੇ ਹੁੰਦੇ ਆ, ਸਭ ਦੇ ਹੋਣਗੇ, ਇਹ 'ਚ ਕੋਈ ਦੋ ਰਾਇਆਂ ਤਾਂ ਹੈ ਹੀ ਨਹੀਂ। ਪਰ ਸਭ ਤੋਂ ਵੱਡੀ ਮਹਾਮੂਰਖਤਾ ਤੁਹਾਡੀ ਕੀ ਹੈ ਵੀ ਤੁਸੀਂ ਮਾਂ ਬਾਪ ਨੂੰ ਹੀ ਨਹੀਂ ਪਛਾਣਦੇ, ਮਾਂ ਬਾਪ ਨੂੰ ਮੈਂਟਲ ਸਮਝਣ ਲੱਗ ਜਾਂਦੇ ਹੋ। ਯਾਰ, ਥੋੜ੍ਹੀ ਬਹੁਤੀ ਤਾਂ ਸੋਚਿਆ ਕਰੋ ਵੀ ਤੁਹਾਡੇ ਮਾਂ ਬਾਪ ਨੇ ਤੁਹਾਡੇ ਲਈ ਕੀ ਕੁਛ ਕੀਤਾ ਹੁੰਦਾ ਵਿਚਾਰੇ ਨੇ। ਜਿਹੜੀਆਂ ਪੜ੍ਹਾਈਆਂ ਤੁਹਾਡੇ ਮਾਂ ਬਾਪ ਨੇ ਪੜ੍ਹੀਆਂ ਹੁੰਦੀਆਂ ਤੁਹਾਨੂੰ ਪਾਲਣ ਲਈ, ਤੁਸੀਂ ਤਾਂ 1% ਵੀ ਨਹੀਂ ਪੜ੍ਹ ਸਕਦੇ। ਥੋੜ੍ਹੀ ਤਾਂ ਈਗੋ 'ਤੇ ਸਵਾਲ ਆ ਜਾਂਦਾ ਵੀ ਅਸੀਂ ਮਾੜਾ ਪਾਲਿਆ ਜਾਂ ਮਾੜਾ ਹੰਢਾ ਲਿਆ ਤਾਂ ਸਾਡਾ ਤਾਂ ਉੱਥੇ ਬੇਇੱਜ਼ਤੀ ਹੋ ਜਾਣੀ ਹੈ ਕਾਲਜ 'ਚ ਜਾਂ ਸਕੂਲ 'ਚ, ਅਤੇ ਮਾਂ ਬਾਪ ਕਿੱਧਰ ਜਾਵੇ ਵਿਚਾਰਾ, ਜਿਹੜੇ ਕੰਨਾਂ ਤੋਂ ਵੀ ਨੰਗੇ ਹੁੰਦੇ, ਸਿਉਣਾ ਨਹੀਂ ਹੁੰਦਾ, ਉਹ ਵੇਚ ਕੇ ਤੁਹਾਡੇ 'ਤੇ ਲਾਇਆ ਹੁੰਦਾ। ਅਤੇ ਪਿਓ ਨੇ ਇੱਕ ਜੁੱਤੀ ਲਈ ਹੁੰਦੀ ਹੈ ਵਿਚਾਰੇ ਨੇ, 2-2 ਸਾਲ ਪਾਈ ਫਿਰਦਾ ਸਿਰਫ ਤੁਹਾਡੇ ਚੱਕਰ 'ਚ। ਅਤੇ ਤੁਸੀਂ ਮਾਂ ਪਿਓ ਨੂੰ ਕਹਿੰਦੇ ਨੇ ਤੁਹਾਨੂੰ ਪਤਾ ਹੀ ਕੀ ਹੈ, ਜਾਣਦੇ ਕੀ ਹੋ ਤੁਸੀਂ? ਫਿਰ ਤੁਸੀਂ ਕੀ ਜਾਣਦੇ ਹੋ? ਜਿਸ ਮਾਂ ਬਾਪ, ਆਖਰ ਨੂੰ ਤੁਸੀਂ ਉਸ ਮਾਂ ਬਾਪ ਦੇ ਪੇਟੋਂ ਜੰਮੇ ਹੁੰਦੇ ਜਿਹਨੂੰ ਤੁਸੀਂ ਕਹਿੰਦੇ ਹੋ ਤੁਹਾਨੂੰ ਪਤਾ ਕਾਹਦਾ। ਫਿਰ ਜਦੋਂ ਜਿਹੜੇ ਮਾਂ ਬਾਪ ਦੇ ਪੇਟੋਂ ਤੁਸੀਂ ਜੰਮੇ ਹੁੰਦੇ ਆ, ਉਹ ਉਹਨਾਂ ਨੂੰ ਪਤਾ ਨਹੀਂ, ਉਹ ਬੇਅਕਲ ਆ, ਫਿਰ ਤੁਸੀਂ ਸਿਆਣੇ ਕਿਵੇਂ ਹੋ ਸਕਦੇ ਹੋ? ਤੁਹਾਨੂੰ ਸਿਆਣਪ ਕਿੱਥੋਂ ਮਿਲ ਗਈ? ਸਾਵੇਂ ਮਾਂ ਦਾ ਬਲੱਡ ਹੁੰਦੇ ਹੋ, ਸਾਵੇਂ ਪਿਓ ਦਾ ਬਲੱਡ ਹੁੰਦੇ ਹੋ, ਫਿਰ ਤੁਸੀਂ ਡਬਲ ਮਾਈਂਡ ਕਿਵੇਂ ਹੋ ਗਏ ਬਈ, ਜਿਹੜੇ ਮਾਂ ਬਾਪ ਨੂੰ ਟਿੱਚ ਸਮਝਦੇ ਆ? ਫਰਜ਼ ਦੋਨਾਂ ਦਾ ਬਰਾਬਰ ਹੈ। ਮਾਂ ਬਾਪ ਦਾ ਫਰਜ਼ ਹੈ ਬੱਚੇ ਦੀ ਫੀਲਿੰਗ ਸਮਝਣੀ, ਬੱਚੇ ਦਾ ਫਰਜ਼ ਹੈ ਮਾਂ ਬਾਪ ਦੀ ਫੀਲਿੰਗ ਦੇ ਨਾਲ ਉਹਦੀ ਕਬੀਲਦਾਰੀ ਸਮਝਣੀ। ਬੱਚੇ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਮੇਰਾ ਬਾਪ ਘਰ ਕਿੱਥੋਂ ਚਲਾ ਰਿਹਾ ਹੈ, ਮੇਰੀ ਮਾਂ ਘਰ ਕਿੱਥੋਂ ਚਲਾ ਰਹੀ ਹੈ। ਜ਼ਰੂਰੀ ਹੈ ਇਹ ਗੱਲਾਂ, ਨਾ ਸਿੱਖੋਗੇ ਤਾਂ ਬਹੁਤ ਪਛਤਾਓਗੇ। ਬੂਰ ਦੇ ਲੱਡੂ ਦੇਖਣ 'ਚ ਹੀ ਸੋਹਣੇ ਹੁੰਦੇ ਆ, ਖਾ ਕੇ ਢਿੱਡ ਨਹੀਂ ਭਰਦਾ। ਜਦੋਂ ਫੈਸਲੇ ਲੈਣ ਵਾਲੇ ਹੋਵੋਗੇ, ਉਦੋਂ ਫੈਸਲੇ ਵੀ ਲੈਣ ਲੱਗ ਜਾਓ। ਤੁਹਾਡੇ ਮਾਂ ਬਾਪ ਨੂੰ ਵੀ ਖੁਸ਼ੀ ਹੋਊਗੀ ਵੀ ਸਾਡਾ ਬੱਚਾ ਫੈਸਲਾ ਲੈ ਰਿਹਾ ਹੈ। ਪਲੱਸ 2 ਤੁਸੀਂ ਕੀਤੀ ਹੁੰਦੀ ਹੈ, ਫੈਸਲੇ ਤੁਸੀਂ ਵੱਡੇ ਲੈਣ ਸਿੱਖ ਜਾਂਦੇ ਹੋ, ਐਡੇ ਤਾਂ ਤੁਸੀਂ ਵੱਡੇ ਨਹੀਂ ਬਣਦੇ। ਫਿਰ ਕੋਈ ਕਿਤੇ ਬਹਿ ਕੇ ਰੋਂਦਾ, ਕੋਈ ਕਿਤੇ ਬਹਿ ਕੇ ਰੋਂਦਾ, ਮੈਂ ਫੇਲ ਹੋ ਗਿਆ ਜੀ, ਮੈਂ ਪੱਟਿਆ ਗਿਆ ਜੀ, ਮੈਂ ਮਾਰਿਆ ਗਿਆ ਜੀ। ਪਹਿਲਾਂ ਆਪ ਦੇ ਸੋਚਿਆ ਕਰੋ ਬਹਿ ਕੇ ਵੀ ਤੁਸੀਂ ਕੀਤਾ ਕੀ ਆ ਪੂਰੇ ਸਾਲ 'ਚ। ਮਾਂ ਬਾਪ ਫਿਰ ਵੀ ਵਿਚਾਰਾ ਭੋਲਾ ਹੁੰਦਾ, ਫਿਰ ਵੀ ਕਹਿ ਦਿੰਦਾ ਕੋਈ ਨਹੀਂ ਪੁੱਤ, ਅਗਲੀ ਵਾਰ ਪਾਸ ਹੋ ਜਾਏਗਾ ਤੂੰ। ਸੋ ਪਲੀਜ਼ ਮੇਰੀ ਰਿਕੁਐਸਟ ਆ, ਮਾਂ ਬਾਪ ਨੂੰ ਬੇਵਕੂਫ ਨਾ ਬਣਾਇਆ ਕਰੋ, ਨਾ ਮਾਂ ਬਾਪ ਨਾਲ ਤੁਸੀਂ ਦਗੇ ਕਮਾਇਆ ਕਰੋ। ਇਹ ਗੱਲਾਂ ਤੁਹਾਨੂੰ ਦੇਣੀਆਂ ਪੈ ਜਾਣਗੀਆਂ, ਕਿਉਂਕਿ ਮਾਂ ਬਾਪ ਰੱਬ ਦੇ ਸਮਾਨ ਹੁੰਦਾ ਅਤੇ ਰੱਬ ਨਾਲ ਦਗਾ ਕੋਈ ਇੱਥੇ ਕਰਨ ਵਾਲਾ ਜੰਮਿਆ ਨਹੀਂ, ਨਹੀਂ ਕਰ ਸਕਦੇ ਤੁਸੀਂ ਵੀ ਕਿਸੇ ਨਾਲ ਦਗਾ। ਜਿੰਨਾ ਆਪਣੇ ਮਾਂ ਪਿਓ ਦੀ ਆਗਿਆ 'ਚ ਰਹਿ ਕੇ ਚੱਲੋਗੇ, ਆਪਣੇ ਮਾਂ ਬਾਪ ਦੇ ਨਾਲ ਰਲ ਕੇ ਚੱਲੋਗੇ, ਉਨੇ ਸਕਸੈਸਫੁਲ ਬਣੋਗੇ ਤੁਸੀਂ, ਕਾਮਯਾਬ ਬਣੋਗੇ। ਮੇਰੀ ਗੱਲ ਪਰਤਿਆ ਕੇ ਦੇਖ ਲਿਓ, ਪਰਖ ਕੇ ਦੇਖ ਲਿਓ। ਕਦੇ ਮਾਂ ਬਾਪ ਨੂੰ ਬੁੱਧੂ ਨਹੀਂ ਸਮਝੀਦਾ ਹੁੰਦਾ। ਮਾਂ ਬਾਪ ਕੁਛ ਮਜਬੂਰੀਆਂ ਕਰਕੇ ਚੁੱਪ ਹੁੰਦੇ ਆ, ਪਰ ਪਤਾ ਤੁਹਾਡੇ ਬਾਰੇ ਸਾਰਾ ਹੁੰਦਾ ਉਹਨਾਂ ਨੂੰ। ਅਤੇ ਐਡੇ ਤੁਸੀਂ ਦੁਨੀਆ 'ਚ ਸੋਹਣੇ ਵੀ ਨਹੀਂ ਹੁੰਦੇ ਵੀ ਲੋਕ ਤੁਹਾਡੀ ਫੋਟੋਆਂ ਹੀ ਉਤਾਰਨ ਆ ਵੜਦੇ ਵੀ ਤੁਸੀਂ ਤਾਂ ਬਾਹਲੇ ਰੱਜ ਕੇ ਸੋਹਣੇ ਹੋ। ਸਭ ਤੋਂ ਵੱਡੀ ਬੇਵਕੂਫੀ ਇਨਸਾਨ ਪਤਾ ਕੀ ਕਰਦਾ? ਉਹਨੂੰ ਲੱਗਦਾ ਮੈਂ ਬਾਹਲਾ ਚਲਾਕ ਆ, ਮੈਂ ਹੋਰਾਂ ਨੂੰ ਬੇਵਕੂਫ ਬਣਾ ਸਕਦਾ। ਇਸ ਚੱਕਰ 'ਚ ਹੀ ਉਹ ਤੁਰਿਆ ਫਿਰਦਾ, ਦੂਜੇ ਦਾ ਤਮਾਸ਼ਾ ਵੇਖਦੇ ਫਿਰਦਾ, ਦੂਜਿਆਂ ਨੂੰ ਸਾਰਾ ਪਤਾ ਹੁੰਦਾ ਉਹਦੀ ਰਾਈ ਰਾਈ ਦਾ।
ਤੇ ਉਹਦੇ ਦਿਮਾਗ 'ਚ ਇੱਕ ਭੂਤ ਹੁੰਦਾ। ਉਹ 100 ਗਲਤੀਆਂ ਕਰਕੇ ਜਿਹੜਾ ਬੰਦਾ ਮੰਨਦਾ ਨਹੀਂ ਨਾ, ਸਮਝ ਲਓ ਮਹਾਮੂਰਖ ਹੈ। ਤੇ ਦੂਜੇ ਦੇ ਕੰਨ ਹੱਸਦੇ ਆ ਵੀ ਯਾਰ ਇਹਦੀ ਇੱਕ ਇੱਕ ਬਿਪਤ ਬਾਰੇ ਸਾਨੂੰ ਪਤਾ, ਇਹ ਹਜੇ ਵੀ ਮਹਾਨ ਬਣੀ ਜਾਂਦਾ। ਫਿਰ ਉਹ 10 ਬੰਦਿਆਂ ਕੋਲੇ ਗੁੱਸੇ 'ਚ ਹੋਰ ਦੱਸਦਾ ਵੀ ਇਹ ਕਹਾਉਂਦਾ ਕੀ ਹੈ ਆਪਦੇ ਆਪ ਨੂੰ, ਸਾਨੂੰ ਤਾਂ ਪਤਾ ਇਹਦੇ ਪਾਣੀ 'ਚ ਕਿੱਥੇ ਜੜ ਇਹਦੀ। ਮੈਂ ਕਹਿਣੀ ਆ ਵੀਰੇ, ਧਰਤੀ 'ਤੇ ਰਹਿ ਕੇ ਗੱਲਾਂ ਕਰੋਗੇ ਨਾ ਤੇ ਚੰਗੇ ਰਹੋਗੇ। ਕਦੇ ਧਰਤੀ ਨੂੰ ਛੱਡ ਕੇ ਅਸਮਾਨ 'ਚ ਖੜ੍ਹ ਕੇ ਗੱਲਾਂ ਨਾ ਕਰਿਓ, ਬੂਥੜ ਆਪਦਾ ਹੀ ਭੰਨਾਓਗੇ। ਤੁਹਾਡੀ ਕਿੰਨੀ ਔਕਾਤ ਆ ਸਾਰੀ ਪਤਾ ਹੁੰਦਾ, ਸਾਰਿਆਂ ਨੂੰ ਪਤਾ ਹੁੰਦਾ ਵੀ ਤੁਸੀਂ ਕਿੰਨੇ ਪਾਣੀ 'ਚੋਂ, ਕੀ ਔਕਾਤ ਆ, ਕਾਹਦੇ ਤੁਸੀਂ ਮਾਲਕ ਹੋ, ਕੀ ਤੁਸੀਂ ਕਰ ਸਕਦੇ ਹੋ, ਕਿੰਨਾ ਤੁਸੀਂ ਗਿਰ ਸਕਦੇ ਹੋ, ਮੂਹਰਲੇ ਨੂੰ ਪਹਿਲਾਂ ਪਤਾ ਹੁੰਦਾ ਤੁਹਾਡੇ ਬਾਰੇ। ਲੋਕ ਗੈਸ ਕਰਦੇ ਅੱਜ ਕੱਲ੍ਹ। ਇਸ ਚੱਕਰ 'ਚ ਹੀ ਦੁਨੀਆ ਤੁਰੀ ਫਿਰਦੀ ਵੀ ਮੈਂ ਚਲਾਕ ਆ, ਮੇਰੇ ਵਰਗਾ ਤਾਂ ਕੋਈ ਹੈ ਨਹੀਂ। ਉਹ ਉਹਨੂੰ ਬੇਵਕੂਫ ਬਣਾਈ ਜਾਂਦਾ, ਉਹਨੂੰ ਬੇਵਕੂਫ ਬਣਾਈ ਜਾਂਦਾ, ਉਹਨੂੰ ਬੇਵਕੂਫ ਬਣਾ। ਹੱਦ ਹੈ ਤੁਹਾਡੀ। ਕੀ ਕਰ ਲਓਗੇ ਤੁਸੀਂ ਕਿਸੇ ਦਾ? ਕੀ ਵਿਗਾੜ ਲਓਗੇ ਤੁਸੀਂ ਕਿਸੇ ਦਾ ਐਸਾ ਕੁਛ ਕਰਕੇ? ਅਗਲਾ ਤੁਹਾਨੂੰ ਦੁੱਧ 'ਚੋਂ ਜਿਵੇਂ ਮੱਖੀ ਕੱਢ ਦਿੰਦਾ ਐ, ਕੱਢ ਕੇ ਪਰੇ ਮਾਰੂ। ਕੀ ਕਰ ਦੋਗੇ ਤੁਸੀਂ? ਕੀ ਔਕਾਤ ਆ ਤੁਹਾਡੀ? ਬਾਹਲੇ ਚਲਾਕ, ਬਾਹਲੇ ਚਲਾਕ ਹਮੇਸ਼ਾ ਗੰਦ ਤੇ ਡਿੱਗਦੇ ਹੁੰਦੇ ਆ। ਇਹ ਗੱਲ ਮੇਰੀ ਯਾਦ ਰੱਖਿਓ, ਕਿਉਂਕਿ ਜਿਹੜੀ ਮਧੂ ਮੱਖੀ ਹੁੰਦੀ ਹੈ, ਉਹ ਤਾਂ ਦੇਖ ਆਪਾਂ ਕਹਿ ਦਿੰਦੇ ਹਾਂ ਵੀ ਮੱਖੀ ਹਮੇਸ਼ਾ ਗੰਦ ਤੇ ਡਿੱਗਦੀ ਆ, ਆਪਾਂ ਵੀ ਕਹਿ ਦਿੰਦੇ ਵੀ ਮੱਖੀ ਗੰਦ ਤੇ ਬਹਿੰਦੀ ਆ, ਪਰ ਤੁਹਾਨੂੰ ਇੱਕ ਗੱਲ ਦਾ ਪਤਾ ਵੀ ਜਿਹੜੀ ਮਧੂ ਮੱਖੀ ਹੈ ਉਹ ਗੰਦ ਤੇ ਨਹੀਂ ਬਹਿੰਦੀ, ਉਹ ਫੁੱਲਾਂ ਤੇ ਬਹਿੰਦੀ ਹੈ ਜਾ ਕੇ। ਹੈ ਤਾਂ ਉਹ ਵੀ ਮੱਖੀ ਨਾ, ਉਹ ਫੁੱਲ ਦੀ ਖੁਸ਼ਬੂ ਤੇ ਜਾਊ, ਉੱਥੋਂ ਰਸ ਲਊ ਤੇ ਮਖਿਆਲ ਬਣਾਊ। ਤੇ ਗੰਦ ਵਾਲੀਆਂ ਮੱਖੀਆਂ ਦਾ ਤੁਹਾਨੂੰ ਪਤਾ ਹੀ, ਉੱਥੋਂ ਉੱਠ ਕੇ ਉੱਥੇ, ਉੱਥੋਂ ਉੱਠ ਕੇ ਉੱਥੇ, ਉੱਥੇ, ਉੱਥੇ। ਸਮਝ ਰਹੇ ਹੋ ਤੁਸੀਂ ਮੇਰੀਆਂ ਗੱਲਾਂ, ਬੱਚੇ ਨਹੀਂ ਹੈਗੇ। ਬਹੁਤ ਕੁਛ ਦੇਖਦੇ ਹਾਂ ਅਸੀਂ ਵੀ ਅੱਖੀਂ, ਬਹੁਤ ਕੁਛ ਦੇਖਦੇ ਹਾਂ, ਬਹੁਤ ਦੁਨੀਆਂਦਾਰੀ ਦੇਖਦੇ ਹਾਂ, ਕਮਾਲ ਮੰਨ ਜਾਂਦੇ ਹਾਂ ਵੀ ਹੋ ਕੀ ਰਿਹਾ, ਦੁਨੀਆ ਜਾ ਕਿੱਧਰ ਰਹੀ ਹੈ, ਰਾਹ ਕੀ ਹੈ ਇਹਨਾਂ ਦਾ, ਕਿੱਧਰ ਜਾ ਰਹੇ ਆ। ਕਮਾਲ ਮੰਨ ਜਾਂਦੇ ਹਾਂ, ਕਈ ਵਾਰ ਤਾਂ ਰੌਂਗਟੇ ਖੜ੍ਹੇ ਹੋ ਜਾਂਦੇ ਆ ਵੀ ਇਹ ਹੋ ਕੀ ਰਿਹਾ। ਸੋ ਬਾਹਲੇ ਚਲਾਕ ਕਹਾਉਣ ਵਾਲਿਆਂ ਨੂੰ ਮੇਰੀ ਰਿਕੁਐਸਟ ਹੈ ਵੀ ਤੁਹਾਡੇ ਨਾਲੋਂ ਵੱਧ ਤੁਹਾਨੂੰ ਦੁਨੀਆ ਜਾਣਦੀ ਹੁੰਦੀ ਹੈ, ਇਹ ਭੁਲੇਖਾ ਦਿਲ 'ਚੋਂ ਕੱਢ ਦਿਓ। ਜੋ ਜ਼ਿਆਦਾ ਕਲੈਵਰ ਬਣਦੇ ਨੇ ਵੀ ਸਾਡੇ ਬਾਰੇ ਕਿਸੇ ਨੂੰ ਪਤਾ ਨਹੀਂ, ਜੇ ਤੁਸੀਂ 100% ਆਪਣੇ ਬਾਰੇ ਜਾਣਦੇ ਹੋ, 200% ਤੁਹਾਨੂੰ ਦੁਨੀਆ ਜਾਣਦੀ ਹੁੰਦੀ ਹੈ। ਭੁਲੇਖੇ 'ਚੋਂ ਨਿਕਲ ਜਾਓ। ਇਹ ਭੁਲੇਖੇ 'ਚ ਨਾ ਜਿਉ ਵੀ ਸਾਨੂੰ ਕੋਈ ਜਾਣਦਾ ਨਹੀਂ, ਅਸੀਂ ਬਾਹਲੇ ਚਲਾਕ ਹੈ ਤੁਹਾਡੇ ਨਾਲੋਂ। ਹਜੇ ਭੋਲੇ ਬੰਦਿਆਂ 'ਚ ਕੋਈ ਪਰਖ ਨਹੀਂ ਕਰਦਾ, ਜਿਹੜੇ ਰੱਬ ਦੇ ਭਗਤ ਹੁੰਦੇ ਨਾ, ਭੋਲੇ ਹੁੰਦੇ, ਉਹਨਾਂ 'ਚ ਕੋਈ ਪਰਖ ਨਹੀਂ ਕਰਦਾ। ਤੁਹਾਡੇ ਵਰਗੇ ਚਲਾਕਾਂ ਦਾ ਤਾਂ ਅਗਲਾ ਬਾਇਓਡਾਟਾ ਹੀ ਉੱਥੋਂ ਚੱਕਦਾ ਜਿੱਥੋਂ ਤੁਸੀਂ ਜੰਮੇ ਹੁੰਦੇ ਹੋ। ਤੇ ਬਾਹਲੇ ਚਲਾਕ ਤੁਸੀਂ ਹੁੰਦੇ ਨਹੀਂ, ਤੇ ਦੂਜੇ ਨੂੰ ਬੇਵਕੂਫ ਬਣਾਉਣ ਦੀ ਗਲਤੀ ਬਿਲਕੁਲ ਨਾ ਕਰਿਓ। ਜੇ ਅਗਲਾ ਆਪਦੀ ਔਕਾਤ 'ਤੇ ਆ ਜੇ ਨਾ, ਔਕਾਤ 'ਤੇ ਆ ਜੇ, ਅਗਲਾ ਕਹਿ ਦੇ ਵੀ ਹਾਂ ਹੁਣ ਮੈਨੂੰ ਕੱਢਣਾ ਪੈਰੋਂ, ਤੇ ਅਗਲਾ ਨਾ ਫਿਰ ਤੁਹਾਡੀ ਸਾਰੀ ਹਿਸਟਰੀ ਚੱਕ ਲੂ ਵੀ ਤੁਸੀਂ ਕਿੱਥੋਂ ਦੀ ਲੰਘੇ ਹੋ, ਕੀ ਕੀਤਾ, ਕੀ ਨਹੀਂ ਕੀਤਾ। ਤੇ ਇਹਨਾਂ ਗੱਲਾਂ ਲਈ ਅਗਲੇ ਨੂੰ ਮਜਬੂਰ ਨਾ ਕਰਿਆ ਕਰੋ, ਅੜੀਆਂ ਨਾ ਕਰਿਆ ਕਰੋ। ਗਲਤੀ ਕਰਕੇ ਦੂਜੇ ਨੂੰ ਬੇਵਕੂਫ ਨਾ ਸਮਝਿਆ ਕਰੋ, ਗਲਤੀ ਮੰਨ ਲਿਆ ਕਰੋ ਜੇ ਗਲਤੀ ਕੀਤੀ ਹੈ। ਕਿਤੇ ਇਸ ਚੱਕਰ 'ਚ ਆਪਦਾ ਸਾਰਾ ਚਿੱਠਾ ਨਾ ਪੜਵਾ ਲਿਓ ਅਗਲੇ ਤੋਂ ਵੀ ਮੈਂ ਤਾਂ ਗਲਤ ਨਹੀਂ ਜੀ, ਮੈਂ ਤਾਂ ਗਲਤ ਨਹੀਂ, ਮੈਂ ਨਹੀਂ ਗਲਤ, ਫਲਾਨਾ ਗਲਤ ਆ, ਧਿਉਂਕਾ ਗਲਤ ਆ। ਜੇ ਅਗਲਾ ਤੁਹਾਡਾ ਚਿੱਠਾ ਖੋਲ੍ਹਣ ਤੇ ਆ ਗਿਆ ਨਾ, ਫਿਰ ਅਗਲਾ ਕੱਲਾ ਕੱਲਾ ਵਰਕਾ ਫਰੋਲੂ। ਤੇ ਤੈਨੂੰ ਪਤਾ ਇੱਥੇ ਜਦੋਂ ਚਿੱਠਾ ਖੁੱਲ੍ਹਦਾ ਨਾ, ਦੁਨੀਆ ਸਾਈਡ 'ਤੇ ਲੱਗ ਜਾਂਦੀ ਹੈ।
ਕੀ ਬੇਵਕੂਫ ਬਣਾ ਲਓਗੇ ਤੁਸੀਂ ਕਿਸੇ ਨੂੰ? ਕੀ ਕਹਿ ਦੋਗੇ ਵੀ ਅਸੀਂ ਕਿੱਥੇ ਸੀ, ਕਿੱਥੇ ਸੀ, ਕਿੱਥੇ ਨਹੀਂ, ਕਿੱਥੇ? ਜਦੋਂ ਅਗਲੇ ਨੇ ਬਾਇਓਡਾਟਾ ਚੱਕ ਲਿਆ, ਫਿਰ ਅਗਲਾ ਸਮਾਰ ਕੇ ਚੱਕੂ। ਅਗਲਾ ਫਿਰ ਇੱਕ ਇੱਕ ਪੈਰ ਦੀ ਵੀ ਛਾਣਬੀਨ ਕਰ ਦੂ ਵੀ ਕਿੱਥੇ ਬੰਦਾ ਤੁਰਿਆ ਸੀ, ਕਿੱਧਰ ਗਿਆ ਸੀ, ਕਿੱਥੇ ਬੈਠਾ ਸੀ, ਕਿੱਥੇ ਇਹਨੇ ਚਾਹ ਪੀਤੀ ਸੀ। ਸਾਰਾ ਪਤਾ ਹੁੰਦਾ, ਕੋਈ ਪਾਗਲ ਨਹੀਂ ਹੁੰਦਾ। ਜਿਹੜਾ ਬੰਦਾ ਕਿਸੇ ਦੇ ਮਗਰ ਲੱਗ ਜਾਂਦਾ ਹੈ, ਗਲਤੀਆਂ ਕਰਦਾ, ਆਪਣੀਆਂ ਗਲਤੀਆਂ ਨੂੰ ਛੁਪਾਉਣ ਦੇ ਚੱਕਰ 'ਚ ਹੋਰ ਝੂਠ ਬੋਲਦਾ, ਝੂਠ 'ਤੇ ਝੂਠ ਬੋਲੀ ਜਾਂਦਾ, ਸਾਹਮਣੇ ਵਾਲਾ ਬੰਦਾ ਉਨਾ ਹੀ ਉਹ ਤੋਂ ਨਫ਼ਰਤ ਕਰਦਾ, ਉਨੀ ਉਹਦੇ ਵੈਰ ਪੈਂਦਾ। ਵੀ ਇਹ ਇੱਕ ਝੂਠ ਨੂੰ ਛੁਪਾਉਣ, ਕਹਿੰਦੇ ਨੇ ਇੱਕ ਝੂਠ ਨੂੰ ਲੁਕਾਉਣ ਲਈ 100 ਝੂਠ ਬੋਲਣੇ ਪੈਂਦੇ ਆ। ਅਤੇ ਜੇ ਤੁਸੀਂ ਇੱਕ ਝੂਠ ਬੋਲਿਆ, ਗਲਤੀ ਕੀਤੀ, ਜੇ ਤੁਸੀਂ ਉੱਥੇ ਸੌਰੀ ਮੰਗ ਲਓ ਨਾ, ਤਾਂ ਉੱਥੇ ਗੱਲ ਖਤਮ ਹੋ ਜਾਂਦੀ ਹੈ। ਮੰਨ ਲਓ ਵੀ ਮੈਂ ਗਲਤੀ, ਪਹਿਲੀ ਗੱਲ ਤਾਂ ਇਹ ਲੋਕਾਂ 'ਚ ਸਭ ਤੋਂ ਵੱਡਾ ਨੁਕਸ ਪੈ ਗਿਆ, ਗਲਤੀ ਮੰਨਣੀ ਨਹੀਂ ਜਾਣਦੇ। ਜੇ ਸੋਥੋਂ ਗਲਤੀ ਹੋਈ ਹੈ ਤਾਂ ਮੰਨਣਾ ਸਿੱਖੋ, ਜੇ ਜ਼ਿੰਦਗੀ ਜਿਉਣਾ ਚਾਹੁੰਦੇ ਹੋ। ਜੇ ਤੁਸੀਂ ਅੱਜ ਝੂਠ ਬੋਲ ਰਹੇ ਹੋ ਤਾਂ ਫਿਰ ਸਾਰੀ ਤੁਹਾਡੀ ਜ਼ਿੰਦਗੀ ਝੂਠ 'ਤੇ ਹੀ ਚੱਲੂਗੀ ਅਤੇ ਝੂਠ ਦੇ ਕਦੇ ਵੈਰ ਨਹੀਂ ਹੁੰਦੇ। ਛਿੱਤਰ ਹੀ ਪੈਣਗੇ ਤੁਹਾਡੇ, ਤਿਆਰ ਰਹੋ ਫਿਰ ਛਿੱਤਰ ਖਾਣ ਲਈ। ਮੈਂ ਗੁੱਸੇ 'ਚ ਇਹ ਗੱਲਾਂ ਕਰ ਰਹੀ ਹਾਂ ਕਿਉਂਕਿ ਮੈਂ ਹੰਢਾ ਰਹੀ ਹਾਂ ਚੀਜ਼ਾਂ, ਮੈਂ ਦੇਖ ਰਹੀ ਹਾਂ ਵੀ ਜਿਹੜੇ ਕਮੀਨੇ ਲੋਕ ਹੁੰਦੇ ਉਹ ਝੂਠ ਬਹੁਤ ਬੋਲਦੇ ਆ। ਆਪਣੇ ਆਪ ਨੂੰ ਸਫਾਈ ਦੇਣ ਦੇ ਚੱਕਰ 'ਚ, ਆਪਣੇ ਆਪ ਨੂੰ ਚੰਗਾ ਕਹਾਉਣ ਦੇ ਚੱਕਰ 'ਚ ਫਿਰ ਉਹ ਝੂਠਾਂ ਦੀਆਂ ਹੱਦਾਂ ਹੀ ਟੱਪ ਜਾਂਦੇ ਆ। ਇੰਨਾ ਬੇਵਕੂਫ ਬਣਾਉਂਦੇ ਆ ਸਾਹਮਣੇ ਵਾਲੇ ਨੂੰ, ਇੰਨਾ ਬੇਵਕੂਫ ਬਣਾਉਂਦੇ, ਛੱਡ ਦਿਓ ਗੱਲਾਂ। ਅਤੇ ਸਾਹਮਣੇ ਨੂੰ ਸਾਰਾ ਪਤਾ ਹੁੰਦਾ ਵੀ ਇਹ ਬੰਦੇ ਨੇ ਕੀ ਕੀ ਕੀਤਾ, ਕਿੱਥੋਂ ਆਇਆ, ਕਿੱਥੇ ਖੜ੍ਹਾ ਸੀ। ਇਹ ਗੱਲਾਂ 'ਚੋਂ ਨਿਕਲ ਜਾਓ, ਸਾਹਮਣੇ ਵਾਲੇ ਨੂੰ ਬੇਵਕੂਫ ਨਾ ਸਮਝੋ, ਸਾਰਾ ਪਤਾ ਹੁੰਦਾ ਤੁਹਾਡੇ ਬਾਰੇ। ਅਤੇ ਮਜਬੂਰ ਨਾ ਕਰੋ ਉਹਨੂੰ ਵੀ ਉਹ ਤੁਹਾਡੇ ਚਿੱਠੇ ਖੋਲ੍ਹਣ ਲੱਗ ਜੇ। ਪੰਗਾ ਨਾ ਲਿਓ ਕਿਸੇ ਨੇ। ਜੇ ਤੁਹਾਡੀ ਕਿਸੇ ਨੇ ਕੀਤੀ ਹੈ ਨਾ ਛਾਣਬੀਨ, ਤਾਂ ਅਗਲੇ ਨੇ ਕੁਛ ਸੋਚ ਕੇ ਕੀਤੀ ਹੋਣੀ ਹੈ। ਅਤੇ ਇਹ ਨਾ ਸਮਝ ਲਓ ਵੀ ਤੁਸੀਂ ਝੂਠ ਬੋਲ ਕੇ ਟੱਪ ਗਏ ਅਤੇ ਝੂਠ ਬੋਲ ਕੇ ਤੁਹਾਡੀਆਂ ਤੁਹਾਡੀਆਂ ਗੱਲਾਂ ਲੁਕ ਗਈਆਂ। ਨੋ, ਸਾਰਾ ਪਤਾ ਹੁੰਦਾ। ਬਸ ਠੀਕ ਹੈ, ਜਿਹੜੇ ਬੰਦੇ ਨੇ ਸਾਰਾ ਕੁਝ ਦੇਖਿਆ ਹੁੰਦਾ ਉਹ ਦੂਰ ਹੋ ਜਾਂਦਾ, ਉਹ ਕਹਿੰਦਾ ਆਪਾਂ ਲੈਣਾ ਕੀ ਇਹ ਤੋਂ। ਇੱਕ ਗੱਲ ਇੱਥੇ ਮੇਰੀ ਧਿਆਨ ਨਾਲ ਸੁਣਿਓ, ਜੋ ਬੱਚਾ ਆਪਣੇ ਮਾਂ ਬਾਪ ਦਾ ਨਹੀਂ ਨਾ ਬਣਦਾ, ਉਹ ਕਿਸੇ ਦਾ ਨਹੀਂ ਬਣਦਾ। ਮੈਥੋਂ ਲਿਖਾ ਕੇ ਲੈ ਲਓ, ਜਿਹੜਾ ਬੱਚਾ ਆਪਣੇ ਮਾਂ ਬਾਪ ਦੀ ਕਦਰ ਨਹੀਂ ਜਾਣਦਾ, ਉਹ ਤੁਹਾਡੀ ਵੀ ਨਹੀਂ ਕਰੂਗਾ, ਚਾਹੇ ਉਹ ਮੁੰਡਾ ਚਾਹੇ ਉਹ ਕੁੜੀ ਹੈ। ਜਿਸ ਨੇ ਜਨਮ ਦਿੱਤਾ ਹੁੰਦਾ, ਜਿਸ ਨੇ ਤਕਲੀਫਾਂ ਕੱਟੀਆਂ ਹੁੰਦੀਆਂ, ਉਹ ਚੀਜ਼ ਨੂੰ ਭੁੱਲ ਜਾਂਦਾ ਅਗਲਾ, ਠੀਕ ਹੈ, ਅਤੇ ਫਿਰ ਤੁਹਾਡੀ ਕਦਰ ਕਿੱਥੋਂ ਕਰੂਗਾ? ਤੁਸੀਂ ਕੀ ਭਾਲਦੇ ਹੋ ਉਹਦੇ ਤੋਂ? ਸੋ ਮੈਂ ਅੱਜ ਕਹਿਣੀ ਆ ਤੁਹਾਨੂੰ ਵੀ ਆਪਣੇ ਬੱਚਿਆਂ ਦੇ ਫਰੈਂਡ ਬਣ ਕੇ ਰਹੋ ਅਤੇ ਬੱਚਿਆਂ ਦਾ ਫਰਜ਼ ਆਪਣੇ ਮਾਂ ਬਾਪ ਦੇ ਫਰੈਂਡ ਬਣ ਕੇ ਰਹਿਣ। ਸੋ ਚਲਾਕੀਆਂ ਕਰਨੀਆਂ ਛੱਡ ਦਿਓ, ਘਰ ਦੇ ਵਿੱਚ ਬਹੁਤਾ ਚਿਰ ਚਲਾਕੀਆਂ ਨਹੀਂ ਚੱਲਦੀਆਂ। ਤੁਹਾਡੀਆਂ ਚਲਾਕੀਆਂ ਦਾ ਲੋਕਾਂ ਨੂੰ ਜ਼ਿਆਦਾ ਪਤਾ ਹੁੰਦਾ ਅਤੇ ਘਰ 'ਚ ਘੱਟ ਪਤਾ ਹੁੰਦਾ। ਘਰ 'ਚ ਉਦੋਂ ਪਤਾ ਲੱਗਦਾ ਜਦੋਂ ਬੰਬ ਫਟ ਜਾਂਦਾ। ਸੋ ਮੇਰੀ ਵੀਡੀਓ ਕਿਸੇ ਨੂੰ ਬੁਰੀ ਲੱਗੀ ਹੋਵੇ ਤਾਂ ਆਪਾਂ ਸੌਰੀ ਚਾਹੁੰਦੇ ਹਾਂ, ਕਿਉਂਕਿ ਮੈਂ ਲਾ ਕੇ ਗੱਲ ਤੇ ਲੁੱਚਪਣੇ 'ਚ ਗੱਲ ਕਰਨੀ ਮੈਨੂੰ ਆਉਂਦੀ ਨਹੀਂ। ਮੈਂ ਗੱਲ ਉਹ ਕਰਦੀ ਨਾ ਸਪਸ਼ਟ, ਅਤੇ ਗੱਲ ਵੀ ਮੈਂ ਉਹ ਕਰਦੀ ਨਾ ਜਿਹੜੀ ਮੈਂ ਅੱਖੀਂ ਦੇਖੀ ਹੋਵੇ। ਵੀ ਇੱਕ ਬੰਦੇ ਨੇ ਗਲਤੀ ਕੀਤੀ ਤਾਂ ਮੰਨਦਾ ਨਹੀਂ ਹੁੰਦਾ, ਉਹ ਗਲਤੀ ਨੂੰ ਛੁਪਾਉਣ ਦੇ ਚੱਕਰ 'ਚ ਹੋਰ ਝੂਠ ਬੋਲਦਾ। ਸੋ ਮੈਂ ਕਹਿਣੀ ਆ ਵੀ ਜਿਹੜੇ ਸਿਆਣੇ ਬੱਚੇ ਆ, ਵਿੱਚ ਵਿੱਚ ਮੈਂ ਇਹੋ ਜਿਹੇ ਬੱਚੇ ਦੇਖਿਆ, ਬੱਸ ਗੱਡੀਆਂ 'ਚ ਦੇਖਦੇ ਹਾਂ ਆਪਾਂ, ਐਡੇ ਚੰਗੇ ਬੱਚੇ ਹੁੰਦੇ ਤੇ ਸਾਲਾ ਆਪਦੇ ਦਿਲ 'ਚੋਂ ਵੀ ਇਹ ਗੱਲ ਨਿਕਲਦੀ ਆ ਵੀ ਮੈਂ ਕਹਿੰਦੀ ਹਾਂ ਵੀ ਇਹ ਧੰਨ ਦੇ ਮਾਂ ਬਾਪ ਆ ਜਿਨ੍ਹਾਂ ਨੇ ਬੱਚਾ ਜਾਂ ਬੱਚੀ ਜੰਮੀ ਹੈ, ਵੀ ਯਾਰ ਕਿੱਡਾ ਚੰਗਾ ਸਿਆਣਾ ਬੱਚਾ। ਉਹਦੇ ਬੈਠਣ ਤੋਂ ਪਤਾ ਲੱਗ ਜਾਂਦਾ, ਬੱਸ 'ਚ ਹੀ ਪਤਾ ਲੱਗ ਜਾਂਦਾ ਵੀ ਬੱਚਾ ਕਿੱਡਾ ਚੰਗਾ, ਕਿੱਡੇ ਮਾਂ ਬਾਪ ਇਹਦੇ ਚੰਗੇ ਹੋਣਗੇ।
ਸੋ ਚਲਾਕੀਆਂ ਸੋਨੂੰ ਮਹਿੰਗੀਆਂ ਪੈਣਗੀਆਂ, ਕਿਸੇ ਦਾ ਕੁਛ ਨਹੀਂ ਜਾਣਾ। ਬਾਹਲੇ ਚਲਾਕ ਫਿਰ ਡਿੱਗਦੇ ਵੀ ਗੰਦ 'ਚ ਹੁੰਦੇ ਆ, ਇਹ ਗੱਲ ਮੇਰੀ ਯਾਦ ਰੱਖਿਓ। ਹਰ ਇੱਕ ਨੂੰ ਪਛਤਾਉਣਾ ਪਊ, ਜੋ ਬੀਜੋਗੇ ਉਹ ਵੱਢੋਗੇ, ਪਛਤਾਉਣਾ ਪੈਣਾ ਹੀ ਪੈਣਾ। ਜੇ ਤੁਸੀਂ ਗਲਤ ਹੋ ਤਾਂ ਤੁਹਾਡੇ ਨਾਲ ਗਲਤ ਹੋਣਾ ਹੀ ਹੋਣਾ। ਅਤੇ ਮੈਂ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੀ ਹਾਂ, ਸੱਚੇ ਪਾਤਸ਼ਾਹ ਵਾਹਿਗੁਰੂ ਕਲਗੀਧਰ ਸ਼ਹਿਨਸ਼ਾਹ ਅੱਗੇ ਅਰਦਾਸ ਕਰਦੀ ਹਾਂ ਵੀ ਹੇ ਗੁਰੂ ਰਾਮਦਾਸ, ਹੇ ਗੁਰੂ ਮਹਾਰਾਜ ਰਾਮਦਾਸ, ਮੇਰੀ ਤੇਰੇ ਚਰਨਾਂ 'ਚ ਇੱਕ ਅਰਦਾਸ ਹੈ ਵੀ ਜੋ ਬੰਦਾ ਫਰੋਡ ਕਰਦਾ, ਕਿਸੇ ਨਾਲ ਵੀ ਕਰਦਾ, ਕਿਸੇ ਰਿਸ਼ਤੇ 'ਚ ਵੀ ਫਰੋਡ ਕਰਦਾ, ਸੱਚੇ ਪਾਤਸ਼ਾਹ ਵਾਹਿਗੁਰੂ ਕਿਸੇ ਰਿਸ਼ਤੇ ਨੂੰ ਵੀ ਉਹ ਧੋਖਾ ਦੇ ਰਿਹਾ, ਤਾਂ ਮੇਰੀ ਮਾਲਕਾ ਤੇਰੇ ਅੱਗੇ ਅਰਦਾਸ ਆ ਗੁਰੂ ਰਾਮਦਾਸ ਜੀ, ਜੇ ਮੈਂ ਜ਼ਿੰਦਗੀ 'ਚ ਕੋਈ ਪੁੰਨ ਕੀਤਾ ਤਾਂ ਮੇਰੀ ਇਹ ਅਰਦਾਸ ਮਨਜ਼ੂਰ ਕਰੀਂ ਵੀ ਧੋਖੇ ਵਾਲਿਆਂ ਦੇ ਪੱਲੇ ਐਸੀ ਕੋਈ ਸਜ਼ਾ ਪਾਈਂ ਜਿਹੜਾ ਉਹ ਕਿਸੇ ਨਾਲ ਧੋਖਾ ਕਰਨ ਜੋਗਰੇ ਰਹਿਣ ਨਾ। ਮੈਂ ਕਹਿੰਦੀ ਹਾਂ ਵਾਹਿਗੁਰੂ, ਸੱਚੇ ਪਾਤਸ਼ਾਹ ਵਾਹਿਗੁਰੂ, ਹੁਣ ਤੂੰ ਸੁਧਾਰ ਕਰ ਲੋਕਾਂ ਦਾ, ਲੋਕ ਲੋਕਾਂ ਨੂੰ ਸਮਝਦੇ ਕੁਛ ਨਹੀਂ। ਪਰਮਾਤਮਾ ਤੂੰ ਆ ਇਸ ਦੁਨੀਆ 'ਤੇ, ਤੂੰ ਕੱਢ ਇਹ ਗੰਦਗੀ ਜੋ ਪੈ ਚੁੱਕੀ ਆ ਲੋਕਾਂ 'ਚ। ਨਹੀਂ ਸਮਝਦੇ ਇਹ ਕਿਸੇ ਨੂੰ, ਹਰਟ ਕਰਨ ਤੋਂ ਇਹ ਨਹੀਂ ਡਰਦੇ, ਕਿਸੇ ਨਾਲ ਵਿਸ਼ਵਾਸਘਾਤ ਕਰਨ ਤੋਂ ਇਹ ਨਹੀਂ ਡਰਦੇ, ਕਿਸੇ ਦੀ ਕੋਈ ਇੱਜ਼ਤ ਕਰਨਾ ਨਹੀਂ ਜਾਣਦਾ, ਰਿਸਪੈਕਟ ਕਰਨਾ ਨਹੀਂ ਜਾਣਦਾ। ਮੇਰੇ ਗੁਰੂ ਰਾਮਦਾਸ ਅੱਗੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਐਸੇ ਪਾਪੀਆਂ ਨੂੰ ਸਜ਼ਾ ਜ਼ਰੂਰ ਦੇ ਜੋ ਫਰੋਡ ਕਰਦੇ ਆ। ਪਰਮਾਤਮਾ ਜ਼ਰੂਰ ਦੇ, ਨਹੀਂ ਇਹ ਫਰੋਡ ਵੱਧ ਜਾਣੇ ਆ ਵਾਹਿਗੁਰੂ ਜੀ, ਵੱਧ ਜਾਣੇ ਆ। ਰੋਕੋ ਮੇਰੇ ਪਰਮਾਤਮਾ, ਹੇ ਗੁਰੂ ਰਾਮਦਾਸ, ਰੋਕ ਜੋ ਫਰੋਡ ਹੋ ਰਿਹਾ ਇਹਨਾਂ ਨੂੰ ਰੋਕ। ਸੋ ਮੇਰੀ ਵੀਡੀਓ ਕਿਸੇ ਨੂੰ ਬੁਰੀ ਲੱਗੀ ਤਾਂ ਸੌਰੀ, ਆਪਾਂ ਸੱਚ ਜਾਂ ਗੱਲ ਕਰਦੇ ਰਹਿੰਦੇ ਹਾਂ। ਮੇਰੇ ਬਾਰੇ ਕੋਈ ਕੁਛ ਬੋਲੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਂ ਜੋ ਬੋਲਦੀ ਹਾਂ, ਜੋ ਮੈਨੂੰ ਚੰਗਾ ਲੱਗਦਾ, ਜੋ ਮੈਂ ਦੇਖਿਆ ਹੁੰਦਾ, ਮੈਂ ਉਹੀ ਬੋਲਦੀ ਹਾਂ। ਮੈਂ ਕਿਸੇ ਦੀਆਂ ਕਹਾਣੀਆਂ ਪੜ੍ਹ ਕੇ ਨਹੀਂ ਬੋਲਦੀ, ਅੱਖੀਂ ਦੇਖ ਕੇ ਬੋਲਦੀ ਹੁੰਦੀ ਹਾਂ। ਦੇਖਦੀ ਹੁੰਦੀ ਹਾਂ ਵੀ ਕੌਣ ਕਿਤੇ ਫਰੋਡ ਕਰ ਰਿਹਾ। 100 ਗਲਤੀਆਂ ਕਰਕੇ ਹੀ ਬੰਦਾ ਝੂਠ ਬੋਲ ਰਿਹਾ, ਸਭ ਕੁਛ ਮੈਂ ਦੇਖ ਕੇ ਫਿਰ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ। ਸੋ ਅਰਦਾਸ ਕਰੂੰਗੀ ਪਰਮਾਤਮਾ ਅੱਗੇ ਵੀ ਵਾਹਿਗੁਰੂ ਇਹੋ ਜਿਹਿਆਂ ਨੂੰ ਮੱਤ ਬਖਸ਼ ਜੋ ਆਪਣੇ ਆਪ 'ਚ ਚਲਾਕ ਕਹਾਉਂਦੇ ਆ ਅਤੇ ਹੁੰਦੇ ਉਹ ਚਲਾਕ ਹੈ ਨਹੀਂ। ਸਭ ਤੋਂ ਘਟੀਆ ਇਨਸਾਨ ਹੁੰਦਾ ਜੋ ਆਪਣੇ ਆਪ ਨੂੰ ਚਲਾਕ ਸਮਝਦੇ ਆ। ਸੋ ਵਾਹਿਗੁਰੂ ਜੀ, ਫੈਮਲੀਆਂ 'ਚ ਪਿਆਰ ਬਣਿਆ ਰਹੇ, ਮਾਂ ਬਾਪ 'ਚ ਪਿਆਰ ਬਣਿਆ ਰਹੇ, ਬੱਚੇ ਮਾਂ ਬਾਪ ਨੂੰ ਪਿਆਰ ਕਰਨ, ਮੇਰੇ ਪਰਮਾਤਮਾ ਮੇਰੀ ਇਹੋ ਹੀ ਅਰਦਾਸ ਹੈ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਮੇਰੀਆਂ ਗੱਲਾਂ ਸਮਝੋਗੇ। ਜੇ ਕੋਈ ਨਹੀਂ ਵੀ ਸਮਝੂਗਾ ਤਾਂ ਕੋਈ ਗੱਲ ਨਹੀਂ ਜੀ, ਆਪਣੇ ਨਾਲ ਆਪਣੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਹੈਗੇ, ਆਪਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਜਿੰਨਾ ਚਿਰ ਜ਼ਿੰਦਗੀ ਆ ਐਵੇਂ ਹੀ ਗੱਲਾਂ ਕਰਾਂਗੇ। ਸਤਿ ਸ੍ਰੀ ਅਕਾਲ ਜੀ।